ਆ ਨਾ ਅਸੀਂ ਪੰਜਾਬ ਤੋਂ ਲੈ ਕੇ ਆਏ ਜੇ ਚੌਲ ਆ ਜਲਾਲਾਬਾਦ ਤੋਂ, ਤੇ ਆਪਣੀ ਗੱਡੀ ਪੰਜਾਬ ਨੰਬਰ ਆ। ਇੱਥੇ ਚੌਲ ਲਿਆਂਦੇ। ਇੱਥੇ ਨਾ ਜੀ ਆ ਚਿੱਟੇ ਗੱਟਿਆਂ 'ਚ ਚੌਲ ਆਣ ਕੇ ਇਹਨਾਂ ਦੇ, ਉਸ ਤੋਂ ਬਾਅਦ ਨਾ ਇਹ ਕਰਦੇ ਨੇ ਭਰਾਈ ਮੰਨ ਲਓ। ਤੇ ਇੱਥੇ ਆ ਵੇਖੋ, ਇਹਨਾਂ ਨੇ ਨਾ ਜੀ ਆ ਚੌਲ ਆਏ ਨਾ ਜਿਵੇਂ, ਆ ਵੇਖੋ ਦਰਬਾਰ ਸਾਹਿਬ ਦੀ ਫੋਟੋ ਬਣੀ ਤਸਵੀਰ। ਇੱਧਰ ਦੇਖੋ ਬੈਗਾਂ ਦੇ ਉੱਪਰ ਆ ਦਰਬਾਰ ਸਾਹਿਬ ਦੀ ਤਸਵੀਰ ਬਣੀ ਆ, ਤੇ ਦਰਬਾਰ ਸਾਹਿਬ ਦੀ ਤਸਵੀਰ ਦੇ ਉੱਪਰ ਇੱਧਰ ਦੇਖੋ ਇਹਨਾਂ ਨੇ ਚੌਲ ਭਰੇ ਆ। ਇਹ ਇੱਥੇ ਬੀੜੀਆਂ ਪੀਣ ਦਾ ਕਰਨ ਦਾ। ਤੇ ਇੱਧਰ ਵੇਖਿਓ ਜੀ, सपनों का मंदिर, सपनों का मंदिर, ਸੈਲਾ ਬਾਸਮਤੀ ਰਾਈਸ। ਤੇ ਇੱਧਰ ਵੇਖੋ ਦਰਬਾਰ ਸਾਹਿਬ ਦੀ ਤਸਵੀਰ ਬਣੀ ਹੋਈ ਆ, ਇੱਧਰ ਦੇਖੋ ਪੂਰੀ ਬੈਗਾਂ ਦੇ ਉੱਪਰ। ਠੀਕ ਹੈ ਜੀ। ਤੇ ਇਹ ਵੇਖੋ ਬੀੜੀਆਂ ਵਾਲਿਆਂ ਦੇ ਹੱਥਾਂ ਦੇ ਵਿੱਚ, ਹੋਟਲਾਂ 'ਚ ਇਹ ਜਾਣੇ ਆ ਕਰਨੇ ਆ। ਠੀਕ ਹੈ ਜੀ। ਇੱਧਰ ਵੇਖੋ, ਠੀਕ ਹੈ, ਇੱਧਰ ਵੇਖੋ ਕਿੱਡੀ ਘਿਨਾਉਣੀ ਹਰਕਤ ਹੈ। ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਜੀ ਦਿੱਲੀ ਤੋਂ ਬਣ ਕੇ ਆਏ ਆ ਇਹ ਗੱਟੇ ਜਿਹੜੇ ਨੇ। ਤੇ ਇੱਧਰ ਦੇਖੋ ਇਹ ਸਾਰਿਆਂ ਤੇ ਦਰਬਾਰ ਸਾਹਿਬ ਦੀ ਤਸਵੀਰ ਬਣੀ ਆ। ਤੇ ਇੱਧਰ ਵੇਖੋ ਇਹ ਬੈਗ ਦੇ ਨੇ ਭਰਨ, ਇੱਥੇ ਵੱਖ-ਵੱਖ ਕੁਆਲਟੀਆਂ ਦੇ ਬੈਗ ਨੇ। ਤੇ ਇੱਧਰ ਵੇਖੋ ਇਹ ਭਰ ਕੇ ਆ ਚਿੱਟੇ ਬੈਗਾਂ ਦੀ ਚੁਇਨ ਦੇ ਵਿੱਚ ਭਰ ਕੇ ਤੇ ਇਹ ਅੱਗੇ ਸਪਲਾਈ ਕਰਦੇ ਨੇ ਹੋਟਲਾਂ 'ਚ, ਇੱਧਰ ਉੱਧਰ ਲੋਕਾਂ ਦੇ ਵਿੱਚ। ਤੇ ਇੱਧਰ ਦੇਖੋ ਆ ਦਰਬਾਰ ਸਾਹਿਬ ਦੀ ਤਸਵੀਰ ਬਣੀ ਆ, ਇੱਧਰ ਵੇਖੋ। ਤੇ ਇਹ ਪੈਰਾਂ ਦੇ ਵਿੱਚ, ਬੀੜੀਆਂ ਵਾਲਿਆਂ ਦੇ ਹੱਥਾਂ ਦੇ ਵਿੱਚ। ਇੱਧਰ ਵੇਖੋ ਆ ਸੰਗਤਾਂ, ਦਰਬਾਰ ਸਾਹਿਬ ਦੀ ਪੂਰੀ ਤਸਵੀਰ ਇੱਧਰ ਵੇਖੋ, ਤੇ ਉੱਤੇ ਲਿਖਿਆ सपनों का मंदिर। ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹਨਾਂ ਦੇ ਕਾਰ।